ਹੈਲੋ ਦੋਸਤੋ, ਅੱਜ ਮੈਂ ਸ਼ਹਿਰ ਆਇਆ ਹੋਇਆ ਹਾਂ ਕੰਮ 'ਤੇ। ਤੇ ਦੇਖੋ ਸ਼ਹਿਰ ਵਿੱਚ ਕਿੰਨੀ ਜ਼ਿਆਦਾ ਬਰਸਾਤ ਹੋ ਰਹੀ ਆ। ਸਾਰੇ ਪਾਸੇ ਪਾਣੀ ਹੀ ਪਾਣੀ ਦਿਖ ਰਿਹਾ ਏ ਤੇ ਰੋਡ 'ਤੇ ਸਵਾਰੀ ਦਾ ਕੋਈ ਨਾਮੋ ਨਿਸ਼ਾਨ ਨਹੀਂ। ਤੇ ਦੇਖੋ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਏ। ਤੇ ਅੱਗੇ ਇਹ ਦੇਖੋ ਦੋਸਤੋ, ਮੀਂਹ ਕਰਕੇ ਬੱਸ ਸਟੈਂਡ ਪੁਲ ਥੱਲੇ ਸਵਾਰੀਆਂ ਕਿੰਨੀਆਂ ਘੱਟ ਨੇ ਤੇ ਬੱਸਾਂ ਵੀ ਖਾਲੀ ਖਾਲੀ ਨੇ। ਤੇ ਅੱਗੇ ਇਹ ਦੇਖੋ ਦੋਸਤੋ, ਬੱਸ ਸਟੈਂਡ ਪੁਲ ਥੱਲੇ ਲੋਕੀ ਤੇ ਆਟੋ ਵਾਲੇ ਕਿੱਦਾਂ ਸਿਕੜ ਸਿਕੜ ਕੇ ਇਕੱਠੇ ਇੱਕ ਥਾਂ ਖੜ੍ਹੇ ਨੇ। ਬਾਹਰ ਤਾਂ ਬਹੁਤ ਬਰਸਾਤ ਹੋ ਰਹੀ ਆ, ਕੋਈ ਵੀ ਬਾਹਰ ਨਿਕਲਣਾ ਨਹੀਂ ਚਾਹੁੰਦਾ, ਕੋਈ ਭਿੱਜਣਾ ਨਹੀਂ ਚਾਹੁੰਦਾ, ਆਪਣੇ ਕੱਪੜੇ ਖਰਾਬ ਨਹੀਂ ਕਰਨਾ ਚਾਹੁੰਦਾ। ਤੇ ਹੁਣ ਦੋਸਤੋ, ਕਾਫੀ ਚਿਰ ਵੇਟ ਕਰਨ ਤੋਂ ਬਾਅਦ ਜਦੋਂ ਮੀਂਹ ਨਹੀਂ ਘਟਿਆ ਤੇ ਮੈਂ ਵਾਪਸ ਆ ਗਿਆ ਆਪਣੇ ਸਸੁਰਾਲ ਘਰ, ਕਿਉਂਕਿ ਮੈਂ ਤਾਂ ਜਸਵਿੰਦਰ ਰਾਤ ਦੇ ਹੀ ਮੇਰੇ ਸਸੁਰਾਲ ਆਏ ਹੋਏ ਆ। ਤੇ ਹੁਣ ਮੇਰੀ ਸਾਸੂ ਮਾਂ ਸਾਡੇ ਵਾਸਤੇ ਬਣਾ ਰਹੀ ਆ ਆਲੂ ਤੇ ਪਿਆਜ਼ ਦੇ ਗਰਮਾ ਗਰਮ ਪਕੌੜੇ, ਤੇ ਨਾਲ ਹੀ ਬਣਾਵਾਂਗੇ ਆਲੂ ਫਿੰਗਰ। ਤੇ ਚਲੋ ਇਸ ਮੌਸਮ ਨੂੰ ਇੰਜੋਏ ਕਰਾਂਗੇ। ਤੇ ਇੱਧਰ ਦੋਸਤੋ ਨਾਲ ਹੀ ਰਜਵਿੰਦਰ ਬਣਾ ਰਹੀ ਆ ਲਸਣ ਤੇ ਹਰੀ ਮਿਰਚ ਦੀ ਪੇਸਟ। ਤੇ ਦੇਖੋ ਰਜਵਿੰਦਰ ਕੱਟ ਰਹੀ ਆ ਲਸਣ। ਤੇ ਹੁਣ ਇਹ ਦੇਖੋ ਦੋਸਤੋ, ਆਲੂ ਪਿਆਜ਼ ਉੱਪਰ ਪਾਤਾ ਲਸਣ ਤੇ ਹਰੀ ਮਿਰਚ ਦੀ ਪੇਸਟ, ਤੇ ਉਸ ਤੋਂ ਉੱਪਰ ਦੀ ਪਾਤਾ ਸੁੱਕਾ ਧਨੀਆ ਤੇ ਹੋਰ ਮਸਾਲੇ, ਤੇ ਬਾਅਦ ਵਿੱਚ ਉਸ ਉੱਪਰ ਪਾਤਾ ਦਹੀਂ, ਤੇ ਨਾਲ ਹੀ ਪਾਤਾ ਵਧੀਆ ਕੁਆਲਿਟੀ ਦਾ ਬੇਸਣ। ਤੇ ਹੁਣ ਦੋਸਤੋ ਇਹ ਸਾਰੇ ਮੈਟਰ ਨੂੰ ਬੜੇ ਹੀ ਆਰਾਮ ਨਾਲ ਤੇ ਤਸੱਲੀ ਨਾਲ ਕਰ ਲਿਆ ਹੈ ਹੌਲੀ ਹੌਲੀ ਮੈਸ਼। ਤੇ ਇੱਧਰ ਦੇਖੋ ਦੋਸਤੋ, ਨਾਲ ਹੀ ਹੋ ਰਿਹਾ ਏ ਤੇਲ ਗਰਮ, ਤੇ ਨਾਲ ਹੀ ਆਲੂ ਫਿੰਗਰ ਵਾਸਤੇ ਆਲੂ ਕੱਟ ਕੇ ਰੱਖ ਲਏ ਨੇ। ਤੇ ਹੁਣ ਦੋਸਤੋ ਪਹਿਲਾਂ ਨਾਲ ਹੀ ਆਲੂ ਫਿੰਗਰ ਜਿਹੜੇ ਕਿ ਥੋੜ੍ਹੇ ਮੋਟੇ ਆਲੂ ਰਹਿ ਗਏ ਨੇ, ਉਹਨਾਂ ਨੂੰ ਪਤਲੇ ਕਰ ਲਿਆ ਤੇ ਉਹਨਾਂ ਵਿੱਚ ਪਾਤੀ ਸੁੱਕੀ ਮੇਥੀ।
ਤੇ ਨਾਲ ਹੀ ਉਸ ਵਿੱਚ ਵੀ ਪਾਤਾ ਬੇਸਣ। ਤੇ ਇਹ ਦੇਖੋ ਦੋਸਤੋ, ਇੱਧਰ ਪਕੌੜਿਆਂ ਦੇ ਮੈਟਰ ਵਿੱਚ ਵੀ ਪਾਈ ਆ ਸੁੱਕੀ ਮੇਥੀ। ਤੇ ਹੁਣ ਆਲੂ ਫਿੰਗਰ ਦੇ ਮੈਟਰ ਨੂੰ ਵੀ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਤੇ ਹੁਣ ਦੋਸਤੋ ਕੱਢਿਆ ਪਕੌੜਿਆਂ ਦਾ ਪਹਿਲਾ ਪੂਰ। ਦੇਖੋ ਕਿੰਨਾ ਸੋਹਣਾ ਮਹਿਕ ਆ ਰਿਹਾ ਏ। ਤੇ ਦੇਖੋ ਦੋਸਤੋ, ਕਿੰਨੇ ਯਮੀ ਯਮੀ ਪਕੌੜੇ ਨਿਕਲ ਰਹੇ ਨੇ, ਬਹੁਤ ਸੋਹਣਾ ਮਹਿਕ ਆ ਰਿਹਾ ਏ। ਬਾਹਰ ਮੀਂਹ ਦਾ ਮੌਸਮ ਹੈ ਤੇ ਅੰਦਰ ਘਰ ਵਿੱਚ ਪਕੌੜੇ ਨਿਕਲ ਰਹੇ ਨੇ, ਬਹੁਤ ਵਧੀਆ ਮਾਹੌਲ ਏ। ਤੇ ਹੁਣ ਦੋਸਤੋ ਦੋ ਕੁ ਪੂਰ ਪਕੌੜਿਆਂ ਦੇ ਕੱਢਣ ਤੋਂ ਬਾਅਦ 'ਚ ਮੰਮੀ ਜੀ ਨਾਲ ਹੀ ਫਰਾਈ ਕਰ ਰਹੇ ਨੇ ਆਲੂ ਫਿੰਗਰ, ਕਿਉਂਕਿ ਸਾਰੀ ਫੈਮਿਲੀ ਬੜੀ ਬੇਸਬਰੀ ਨਾਲ ਪਕੌੜਿਆਂ ਦਾ ਤੇ ਆਲੂ ਫਿੰਗਰ ਦਾ ਵੇਟ ਕਰ ਰਹੀ ਆ। ਤੇ ਨਾਲ ਹੀ ਬਣਾ ਰਹੇ ਆ ਅਦਰਕ ਤੇ ਇਲਾਇਚੀ ਵਾਲੀ ਯਮੀ ਯਮੀ ਚਾਹ। ਸੱਚੀ ਬਹੁਤ ਸੋਹਣਾ ਮਹਿਕ ਆ ਰਿਹਾ ਹੈ, ਬਹੁਤ ਸੋਹਣਾ ਮਾਹੌਲ ਆ। ਅੱਜ ਬੜਾ ਇੰਜੋਏ ਕਰਾਂਗੇ ਘਰ ਦੇ ਬਣੇ ਪਕੌੜੇ ਖਾ ਕੇ ਇੰਨੇ ਵਧੀਆ ਮੌਸਮ ਵਿੱਚ। ਤੇ ਫਾਈਨਲੀ ਇਹ ਦੇਖੋ ਦੋਸਤੋ, ਮੰਮੀ ਜੀ ਦੇ ਹੱਥਾਂ ਦਾ ਸਾਰਾ ਯਮੀ ਯਮੀ ਸਮਾਨ ਬਣ ਕੇ ਤਿਆਰ ਆ। ਗਰਮਾ ਗਰਮ ਚਾਹ, ਆਲੂ ਫਿੰਗਰ ਤੇ ਆਲੂ ਤੇ ਪਿਆਜ਼ ਦੇ ਯਮੀ ਯਮੀ ਪਕੌੜੇ, ਤੇ ਅੰਦਰ ਹੋਰ ਵੀ ਰਸੋਈ 'ਚ ਬਣ ਰਹੇ ਨੇ। ਸੱਚੀ ਬਹੁਤ ਇੰਜੋਏ ਕੀਤਾ ਅਸੀਂ ਬਰਸਾਤ 'ਚ, ਅੱਜ ਮਜ਼ਾ ਆ ਗਿਆ ਬਰਸਾਤਾਂ ਦਾ।